ਹੈਂਕੀ ਲੈਣੀ ਸਿਰ ਤੇ ਬੰਨ੍ਹਣ ਵਾਸਤੇ।
ਬਟ ਛੋਟੀ ਜਿਹੀ ਚੁੰਨੀ ਦੇ ਦਿਓ ਕੋਈ, ਉਹੀ ਲੈ ਲਓ।
ਛੋਟੀਆਂ ਹੈਗੀਆਂ, ਦੋ ਹੈਗੀਆਂ, ਇੱਕ ਇਹ ਲੈ ਲਈ, ਇੱਕ ਉੱਥੋਂ ਲੈ ਲਈ ਹਨਾ।
ਤਿਆਰ ਹੋ ਰਹੇ ਨੇਗੇ ਇਹ ਬੈਠੇ ਤਾਂ ਹੋ ਗਏ ਤਿਆਰ। ਫਤਿਹ ਹੋ ਰਿਹਾ ਤਿਆਰ। ਕਿਉਂ ਫਤਿਹ, ਆ ਰਹੇ ਨੇ ਨਜ਼ਾਰੇ ਛੁੱਟੀਆਂ ਦੇ?
ਆ ਗੁੱਤ ਕਰ ਲਈ ਹੈ ਪੂਰੇ ਹੈ।
ਹੈਂ, ਕਿੰਨੇ ਕੁ?
ਥੋੜੇ ਜਿਹੇ।
ਮੈਂ ਤਾਂ ਥੋੜੇ ਜਿਹੇ ਆ ਰਹੇ ਨੇ।
ਥੋੜੇ ਜਿਹੇ ਆ ਰਹੇ ਨੇਗੇ ਹਜੇ,
ਹੁਸਨ ਤੈਨੂੰ ਆ ਰਹੇ ਨੇ ਪੂਰੇ?
ਬਾਹਰ ਨਹੀਂ ਘੁੰਮ ਕੇ ਆਇਆ ਕਿਤੇ ਤਾਂ ਕਰਕੇ ਹੁਣ ਤਾਂ ਆ ਰਹੇ ਨੇ।
ਹੁਸਨ ਨੂੰ ਵੀ ਪੂਰੇ ਆ ਰਹੇ ਨੇਗੇ।
ਇੱਕ ਕੁੜੀ ਸਾਡੀ ਨਹਾਉਣ ਗਈ ਹੋਈ ਹੈਗੀ ਹਜੇ, ਉਹ ਨਹਾਉਣ ਤੋਂ ਨਹੀਂ ਮੁੜੀ
ਹਾਂ,
ਦੂਸਰਾ ਡਿਊਟੀ ਜਾ ਰਹੇ ਹੋ।
ਹੈਗੀ। ਹੈਲੋ ਗਾਇਸ, ਗੁੱਡ ਮਾਰਨਿੰਗ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਇਹ ਤਾਂ ਤਿਆਰ ਹੋ ਕੇ ਜਾ ਰਹੇ ਨੇਗੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਔਰ ਮੈਂ ਜਾ ਰਿਹਾ ਆਪਣਾ ਡਿਊਟੀ। ਮੈਂ ਉੱਥੇ ਮੇਰੀ ਡਿਊਟੀ ਹੈਗੀ ਪਟਿਆਲੇ, ਉੱਥੇ ਮੇਰੇ 5-7 ਘੰਟੇ ਜਿੰਨੀ ਵੀ ਡਿਊਟੀ ਹੋਊਗੀ ਆਪਣਾ ਉਹਨਾਂ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਆਪਣਾ ਸੇਵਾ ਸੂਵਾ ਕਰ ਲੈਣਗੇ ਤੇ ਮੈਂ ਆਪਣਾ ਡਿਊਟੀ ਕਰ ਲੂੰਗਾ। ਨਾਲੇ ਇਹਨਾਂ ਦਾ ਕੰਮ ਹੋ ਜੂ, ਨਾਲੇ ਮੇਰੀ ਡਿਊਟੀ ਹੋ ਜੂ, ਇਹਨਾਂ ਦਾ ਘੁੰਮਣ ਵੀ ਹੋ ਜੂਗਾ ਤੇ ਮੇਰੀ ਡਿਊਟੀ ਵੀ ਹੋ ਜੂਗੀ। 2 in 1 ਕਰਨ ਜਾ ਰਹੇ ਹਾਂ ਅੱਜ ਗਾਇਸ। ਅੱਜ ਦੇ ਬਲੌਗ 'ਚ ਤੁਹਾਨੂੰ ਦਿਖਾਵਾਂਗੇ ਵੀ ਗੁਰਦੁਆਰਾ ਸਾਹਿਬ 'ਚ ਇਹ ਕੀ ਕੀ ਸੇਵਾ ਕਰਦੇ ਨੇਗੇ ਔਰ ਕਿੱਥੇ ਕਿੱਥੇ ਅਸੀਂ ਘੁੰਮ ਕੇ ਆਉਣੇ ਹੈਗੇ। ਉੱਥੋਂ ਵਾਪਸੀ ਤੇ ਇੱਕ ਹੋਰ ਜਗ੍ਹਾ ਵੀ ਅਸੀਂ ਜਾਣਾ ਗਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਗਾਇਸ, ਹੁਣ ਤਿਆਰ ਹੋ ਰਹੇ ਨੇ, ਚਲੋ ਸਾਰੇ ਜਾਣੇ।
ਜਦ ਮੈਂ ਆਈ ਦੇਖਣ, ਸਵੇਰ ਦੇ 5 ਵਜੇ ਪਏ।
ਮੈਂ ਸੋਚਿਆ ਵੀ ਇੱਧਰ ਹੀ ਪੈ ਜਾਂਦੇ ਆ, ਉੱਧਰ ਕੀ ਕਰਨਾ।
ਕਿੱਥੋਂ ਕਿੱਥੋਂ ਬਤਾਲ ਕੌਰ ਜੀ?
ਕੱਲ ਮੈਂ ਅੱਡ ਕੱਲੀ ਓ ਪਈ ਕਮਰੇ 'ਚ।
ਅੱਛਾ,
ਮੈਂ ਤੁਸੀਂ ਮੂਵੀ ਦੇਖਦੇ ਦੇਖਦੇ
ਆਪਾਂ ਮੂਵੀ ਦੇਖ ਰਹੇ ਸੀ ਨਾ,
ਅਸੀਂ ਤਾਂ ਮੂਵੀ ਦੇਖ ਕੇ ਇੱਥੇ ਸੌਂ ਗਏ।
ਮੈਂ ਦੇਖੀ ਤਾਂ ਮੈਂ ਤਾਂ ਪੈ ਕੇ ਪਤਾ ਨਹੀਂ ਰਿਹਾ, ਮੈਂ ਤਾਂ 5 ਵਜੇ ਅੱਖ ਖੁੱਲੀ ਆ।
ਕਿੱਥੇ ਜਾਵਾਂਗੇ?
ਮੈਂ ਦੇਖਿਆ ਵੀ ਆਏ ਨਹੀਂ ਹੈਗੇ, ਮੈਂ ਦੇਖ ਕੇ ਤਾਂ ਆਵਾਂ ਵੀ ਇਹ ਟੀਵੀ ਦੇਖੀ ਜਾਂਦੇ ਨੇ।
ਵਧੀਆ ਜੀ।
ਜਦ ਮੈਂ ਆਈ ਨਾਲ ਮੈਂ ਟਾਈਮ ਦੇਖ ਕੇ ਆਵਾਂ।
ਲੈ ਸਵੇਰੇ 5 ਵਜੇ ਉੱਠ ਕੇ ਆ ਕੇ ਦੇਖਿਆ ਇਹਨੇ ਵੀ ਇਹ ਟੀਵੀ ਦੇਖਦੇ ਨੇ ਅਜੇ।
ਜਦ ਮੈਂ ਟਾਈਮ ਦੇਖਿਆ 5 ਵਜੇ ਪਏ, ਮੈਂ ਬੂਹੇ ਦਾ ਭੂਖ ਸੁੱਤੇ ਪਏ ਨੇ, ਮੈਂ ਇੱਥੇ ਹੀ ਪੈ ਗਈ।
ਉਹ ਤਾਂ ਉੱਠਣ ਦਾ ਟਾਈਮ ਹੋ ਗਿਆ ਸੀ।
ਮੈਂ ਪਹਿਲਾਂ ਸੋਚਿਆ ਮੈਂ ਕਿਹਾ ਜਾਵਾਂਗਾ ਨਾ ਜਾਵਾਂ, ਚਲੋ।
ਨਵਾਂ ਦਿਨ ਚੜ ਜਾਂਦਾ ਜਦ ਸੌਂਦੇ ਨੇ ਇਹ।
ਚੱਲ ਹੋਵੋ ਤੇ ਯਾਰ ਰੈਡੀ ਹੋਵੋ, ਬਸ ਟਾਈਮ ਹੈਗਾ ਆਪਣਾ।
ਬਸ ਬਸ ਮੈਂ ਤਾਂ ਨਹਾਉਣੀ ਆ।
ਚੱਲ ਬੱਚੇ, ਹੈਲੋ, ਨਹਾ ਲਿਆ? ਬਹਾਲਾ ਸਿਰ ਛੇਤੀ, ਥੋੜਾ ਟਾਈਮ ਆ ਤੇਰੇ ਕੋਲ। Okay
A few moments later.
ਜੀ, ਆ ਜਾਓ, ਹੋ ਗਏ ਰੈਡੀ? ਚਲੋ ਆ ਜਾਓ, ਆ ਫੜੋ,
50 ਦੇ ਤੱਕ ਹੀ ਸੀ।
ਆ ਜਾਓ ਬੱਚੋ। ਚਲੋ ਜੀ, ਅਸੀਂ ਚੱਲਿਆਂਗੇ ਹੁਣ। ਕਰਤਾ ਕਰਤਾ, ਆ ਜਾਓ ਹੁਣ ਤਾਂ ਮਿੰਟ ਮਾਰੋ। ਕੋਈ ਬਾਤ ਨਹੀਂ ਬੱਚੇ, ਕੋਈ ਬਾਤ ਨਹੀਂ। ਲਓ ਜੀ ਗਾਇਸ, ਇਹ ਤਾਂ ਹੋ ਗਿਆ ਰੈਡੀ ਤੇ ਆ ਰਹੇ ਨੇ ਬੱਚੇ ਵੀ ਹੁਣ। ਆ ਗਈ ਗੌਰਲੀਨ, ਬਾਕੀ ਇਹਨਾਂ ਦੇ ਮੰਮਾ ਆ ਰਹੇ ਨੇ ਗਾਲੇ ਜਿੰਦੇ ਲਾ ਕੇ ਅੰਦਰੋਂ, ਕੁੰਡੇ ਜਿੰਦੇ ਲਾ ਕੇ ਗਲੀ ਨਾ ਰੱਖ ਲਾ। ਉਹ ਆ ਗਿਆ ਗੁਰਫਤਿਹ, ਉਹ ਆ ਗਈ ਹੁਸਨ, ਉਹ ਆ ਗਿਆ ਇਹਨਾਂ ਦਾ ਮੰਮਾ। ਆ ਰਹੇ ਨੇ ਵਾਰੀ ਵਾਰੀ ਨਾਲ ਹੁਣ ਸਾਰੇ ਜਣੇ। ਆ ਜਾ, ਆ ਜਾ ਫਤਿਹ, ਬਹਿ ਜਾ ਵਿੱਚ, ਬਹਿ ਜਾ, ਬਹਿ ਜਾ ਤੂੰ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਜਲਦੀ ਜਲਦੀ, ਲੇਟ ਆ ਗਏ ਆਪਾਂ।
10 ਕੁ ਮਿੰਟਾਂ ਦੇ ਰਹੋ।
ਬਸ ਬਸ। ਕਿੰਨੇ ਦਾ?
ਦੋਸਤਾਂ ਦੇ ਗੇਟ 'ਚ ਤਾਂ ਕਿਸੇ ਨੇ ਹੱਥ ਸਾਫ਼ ਕਰਿਆ ਹੋਇਆ।
10 ਮਿੰਟ ਦਾ ਰਸਤਾ।
ਹਾਂ,
ਮੈਨੂੰ ਤਾਂ ਪਤਾ ਨਹੀਂ ਕਿੰਨੇ ਟਾਈਮ ਦਾ।
10 ਮਿੰਟ ਦਾ ਨਹੀਂ ਹੈਗਾ, ਘੰਟੇ ਦਾ। ਪਟਿਆਲੇ ਜਾਣਾ ਆਪਾਂ।
ਚੱਲ ਘੰਟੇ ਦਾ ਰਸਤਾ।
ਚਲੋ ਠੀਕ ਹੈ ਗਾਇਸ, ਹੁਣ ਇੱਥੋਂ ਪਹੁੰਚਦੇ ਹੈਗੇ ਆਪਾਂ ਪਟਿਆਲੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ।
ਹਾਂ,
ਇਹਨਾਂ ਨੂੰ ਮੈਂ ਡ੍ਰੌਪ ਕਰੂੰਗਾ, ਉਸ ਤੋਂ ਬਾਅਦ ਮੈਂ ਆਪਣਾ ਨਿਕਲ ਜਾਊਂਗਾ ਡਿਊਟੀ ਵਾਸਤੇ। ਇਹ ਉੱਥੇ ਸੇਵਾ ਕਰਨਗੇ ਤੇ ਮੈਂ ਆਪਣਾ ਡਿਊਟੀ ਕਰੂੰਗਾ।
ਤਿਆਰ ਵੀ ਨਹੀਂ ਹੋਣ ਦਿੱਤਾ ਤਾਂ ਚੱਜ ਨਾਲ ਇਹਨਾਂ ਨੇ। ਹੁਣ ਅਸੀਂ ਨੇਲ ਵੀ ਕਰਾਉਣ ਜਾਣਾ ਅੱਜ।
ਅੱਛਾ, ਕੀ ਕਰਾਉਣਾ ਨੇਲਾਂ ਦਾ?
ਨੇਲ ਕਰਾਉਣਾ ਜੇ, ਮੂਹਰੇ ਜਾ ਕੇ ਨਹੀਂ ਪਤਾ ਵੀ ਉਹ ਮਿਲੂ ਕਿ ਨਾ ਮਿਲੂ, ਫੋਨ ਫੋਨ ਕਰਿਆ ਨਹੀਂ ਅਸੀਂ।
ਨੇਲ ਕਟਵਾਉਣੇ ਨੇ, ਕੀ ਕਰਾਉਣਾ ਇਹਨਾਂ ਦਾ?
ਨਾ, ਨੇਲ ਲਵਾਉਣੇ ਨੇਗੇ।
ਐਕਸਟੈਂਸ਼ਨ ਕਰਵਾਉਣੀ।
ਹਾਂ, ਸਾਰੇ ਜਣੀਆਂ ਕਰਾ ਕੇ ਆਵਾਂਗੇ।
ਮੈਂ ਦੱਸ ਵੀ ਐਕਸਟੈਂਸ਼ਨ ਲਵਾਉਣੀ। ਓਕੇ, ਕੱਲ ਕੀਤਾ ਗਾ ਕੋਈ ਬੰਦਾ ਮੇਰੇ ਖਿਆਲ ਨਾਲ, ਕੱਲ ਉਹ ਟੱਕਰ ਗਏ ਸੀ ਰਸਤੇ 'ਚ।
ਕੱਲ ਟੱਕਰ ਗਿਆ ਕੋਈ।
ਹਾਂ, ਉਹ ਉਹਨਾਂ ਤੋਂ ਕਰਵਾਉਣ ਜਾਣਾ ਗਾ ਇਹਨਾਂ ਨੇ ਪਟਿਆਲੇ ਨੇਲ ਐਕਸਟੈਂਸ਼ਨ।
ਹਾਂ, ਬਸ ਅੰਦਰ ਰੀਸ ਲਾਉਣਾ ਨਾ ਚਾਹੀਦਾ ਕੋਈ, ਅਸੀਂ ਉੱਧਰ ਨੂੰ ਤਿਆਰ।
ਚਲੋ ਮੇਰੀ ਡਿਊਟੀ ਹੋ ਜਾਊ, ਮੈਂ ਪਬਲਿਕ ਦੀ ਸੇਵਾ ਕਰ ਦੂੰਗਾ, ਤੁਸੀਂ ਗੁਰਦੁਆਰਾ ਸਾਹਿਬ ਸੇਵਾ ਕਰ ਦਿਓ, ਹਨਾ?
ਹਾਂ ਹਾਂ, ਦੋਨੇ ਜਣੇ ਸੇਵਾ ਕਰਕੇ ਹੋਰ
ਦੋ ਜਣੇ ਸੇਵਾ ਕਰਾਂਗੇ ਆਪਾਂ ਚੱਲ ਕੇ। ਚਲੋ ਠੀਕ ਹੈ ਜੀ, ਹੁਣ ਇੱਥੋਂ ਅੱਛਾ ਠੀਕ ਹੈ ਜੀ, ਹੁਣ ਇੱਥੋਂ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ।
ਨਹਾਊਗਾ ਵੀ ਫਤਿਹ ਉੱਤੇ।
ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ। ਉਹ ਵੀ ਕੱਢ ਦੋ।
ਹੂੰ ਹੂੰ
ਉਹ ਵਿੱਚ ਦੀ ਆ ਗਈ ਹੁੰਦੇ ਸਮਝ ਤੇ। ਓਏ, ਆ ਗਿਆ, ਆ ਗਿਆ, ਆ ਗਿਆ। ਮੱਛਲੀਆਂ ਆ ਕਿੰਨੇ ਮੱਛਲੀਆਂ।
ਹੁਸ਼ਨੇ ਨੂੰ ਧਿਆਨ ਰੱਖੀ ਕਿਤੇ ਵਿੱਚ ਡਿੱਗ ਜੇ।
ਕੁਛ ਕਹਿੰਦੇ ਤਾਂ ਨਹੀਂ ਮਮਾ? ਮਮਾ, ਗੰਦੀਆਂ ਨਹੀਂ ਕਰਦੀ ਬਾਜੀ ਜਿਹੜੇ।
ਕਿੱਡੀ ਵੱਡੀ ਆ ਦੇਖ, ਇਹ ਖਾਣ ਨੂੰ ਮੰਗ ਰਹੀ ਆ।
ਉਹ ਕੁੜੀ ਨੂੰ ਬਸ ਰੰਗਦਾ ਨਹੀਂ ਹੈ, ਸਮਝ ਨਹੀਂ ਰੰਗ ਦੇਖਾ ਕੀਤਾ ਆ ਗਈ।
ਕਿੰਨੀਆਂ ਆ ਗਏ ਖਾਣ ਨੂੰ ਆਈਆਂ ਨੇ ਇਹ ਸਾਰੀਆਂ।
ਅੱਕਾ ਤੇ ਤੇਰੇ ਬੱਟ ਦੇ ਇਹਨੂੰ ਮੈਂ
ਧੋ ਲੋ ਹੱਥ ਮੂੰਹ ਧੋ ਲੋ।
ਇਹ ਸਾਰੀ ਆ ਗਈ ਮਾਮਾ। ਸਾਰੇ ਤਾਂ।
ਉਹ ਆ ਗਏ, ਮਜ਼ਾ ਆਉਣਗੇ ਅੱਜ ਸੁਣਦੇ ਇਹਨਾਂ ਦੀਆਂ ਕੀ ਕਹਿੰਦੇ ਨੇ ਇਹ। ਆ ਸਵੇਰ ਤੋਂ ਇੱਥੇ ਤਾੜੇ ਹੋਏ ਨੇ ਗੁਰਦੁਆਰਾ ਸਾਹਿਬ 'ਚ, ਆਏ ਹਾਏ ਹਾਏ, ਭੱਜ ਕੇ, ਹਾਏ ਭੱਜ ਗਏ।
ਹਾਏ ਹਾਏ, ਤੇ ਚੱਲੇ ਅਸੀਂ।
ਤੁਹਾਨੂੰ ਕਿਹਨੇ ਕਿਹਾ ਸੀ ਵੀ ਬਾਹਰੇ ਬੈਠੋ?
ਗਾਲਾਂ ਖਾਓਗੇ ਹੁਣ ਸਾਤੋਂ ਤੁਸੀਂ।
ਤੈਨੂੰ ਕਿਹਨੇ ਕਿਹਾ ਸੀ ਵੀ ਬਾਹਰੇ ਬੈਠੋ?
ਬਾਹਰੇ ਬੈਠੋ।
ਗਰਮੀ 'ਚ।
ਮੱਥਾ ਟੇਕ ਲਓ ਸੱਚੇ ਕੋ।
ਐਸੇ ਕਰੋ।
ਏਸੀ ਲਾਇਆ ਹੋਇਆਗਾ। ਆਏ ਹਾਏ, ਕਿਉਂ ਬੂ ਬੋਲ ਗਈ ਅੱਜ?
ਥੱਕ ਗਏ ਫਤਿਹ ਤਾਂ, ਲੱਤਾਂ ਦੁਖ ਰਹੀਆਂ ਨੇ।
ਰਾਮ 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 ਰਾਮ।
ਹੁਸਨ ਦਾ ਲੱਕ ਦੁਖ ਰਿਹਾ।
ਦੁਖੇ ਪਾਏ ਜਾਂਦੇ ਇੱਥੇ ਕਿਤੇ।
ਆਹੋ, ਅਸੀਂ ਤਾਂ ਸਾਡੇ ਵਾਸਤੇ ਬਿਸਤਰੇ ਲਾਏ ਹੋਏ ਤੇ ਵੀ ਪੈ ਜਾਓ, ਆ ਜਾਓ।
ਮੈਂ ਵੀ ਇੱਕ ਨੇ ਤੁਰਿਆ ਫਿਰਦਾ, ਦੇਖ ਲਓ ਉਦੋਂ ਦਾ।
ਹਾਂ, ਕਿਉਂ ਬੱਚੇ ਹੋ ਕੀ ਮੇਰੇ? ਹਾਂ,
ਵਧੀਆ ਰਿਹਾ ਮੇਰਾ ਤਾਂ।
ਥੱਕ ਗਏ ਪੂਰੇ?
ਮੇਰਾ ਨੂੰ ਵਧੀਆ ਰਿਹਾ।
ਹਾਂ, ਕੀ ਹੋ ਗਿਆ ਤੇਰਾ? ਕੀ ਰਹਿ ਗਿਆ ਹੁਣ? ਹੈਂ, ਰੁੱਸੇ ਹੀ ਬੈਠਾ, ਇਹਨੂੰ ਤਾਂ ਪਤਾ ਨਹੀਂ ਆਪਣੀ ਪਸੰਦ ਦੀ ਚੀਜ਼ ਹੀ ਨਹੀਂ ਮਿਲੀ।
ਪਤਾ ਨਹੀਂ ਕੀ ਹੋਇਆ ਇਹਨੂੰ।
ਚਲੋ ਗਾਇਸ, ਹੁਣ ਘਰੇ ਵਗ ਜਾਈਏ। ਘਰੇ ਜਾ ਕੇ ਨਾ ਫਿਰ ਤੁਹਾਨੂੰ ਦਿਖਾਵਾਂਗੇ ਅਸੀਂ ਕੀ ਲੈ ਕੇ ਆਏ ਹਾਂ। ਕਿ ਥੱਕੇ ਪਿਆਂਗੇ, ਗਰਮੀ ਨੇ ਬੰਦਰਾਏ ਪਿਆਂਗੇ, ਤੇ ਰਸਤੇ 'ਚ ਕੁਝ ਖਾਣੇ ਪੀਣੇ ਆਂਗੇ, ਫਿਰ ਆਪਾਂ ਘਰੇ ਜਾਂਦੇ ਆਂਗੇ, ਫਿਰ ਉਸ ਤੋਂ ਬਾਅਦ 'ਚ ਤੁਹਾਨੂੰ ਮਿਲਦੇ ਆਂਗੇ ਘਰੇ ਜਾ ਕੇ।
A few moments later.
ਲਓ ਜੀ ਗਾਇਸ, ਫਾਈਨਲੀ ਗਾਇਸ ਘਰੇ ਪਹੁੰਚ ਗਏ ਹੈਗੇ ਤੇ ਗੁਰਲੀਨ ਗਈ ਹੈ ਹੁਣ ਪਲੇਟਾਂ ਪਲੂਟਾਂ ਲੈਣ, ਨਾਲੇ ਆਪਣੇ ਕੱਪੜੇ ਕੁੱਪੜੇ ਬਦਲ ਲੈਣੇ। ਮੈਂ ਤਾਂ ਆਪਣਾ ਚੇਂਜ ਕਰ ਲਿਆ ਹੈਗਾ। ਔਰ ਹੁਣ ਇਹਨਾਂ ਨੇ ਘਰੇ ਆਏ ਤਾਂ ਥੱਕੇ ਪਏ ਨੇ, ਬਿਲਕੁਲ ਹੀ ਟੁੱਟੇ ਪਏ ਨੇਗੇ ਨੀਂਦ ਨਾਲ ਵੀ। ਲਿਆ ਗੁਰਲੀਨ ਪਲੇਟ? ਇੱਕ ਵੱਡੀ ਪਲੇਟ ਲਿਆ, ਦੋ ਲਿਆ ਵੱਡੀਆਂ ਪਲੇਟਾਂ, ਦੋ ਵੱਡੀਆਂ ਪਲੇਟ ਲਿਆ, ਇੱਕ ਕੌਲੀ ਲਿਆ। ਚਲੋ ਜੀ, ਹੁਣ ਇਹਨਾਂ ਨੂੰ ਕੁਝ ਖਵਾਉਣੇ ਪਿਆਉਣੇ ਹੈਗੇ। ਮੈਂ ਲੁੱਟ ਕੇ ਪਏ ਨੇਗੇ ਦੋਏ ਬੰਦੇ
ਬੁਰਾ ਹਾਲ ਹੈ ਸਾਡਾ,
ਥੱਕੇ ਪਏ ਨੇ ਨਾ ਜਮੇ।
ਥੱਕੇ ਪਏ ਆ ਪੂਰੇ, ਐਨ ਐਨਰਜੀ
ਗੁਰਲੀਨ ਚ ਐਨਰਜੀ ਹੈ ਹਜੇ, ਗੁਰਲੀਨ ਨਹੀਂ ਹੋ ਗਈ।
ਐਨ ਨੀਂਦ ਆ ਰਹੀ ਹੈ।
ਕਿਉਂ ਮੁੰਡੂ, ਖਾਏਗਾ ਕੁਛ?
ਸੇਵਾ ਬਹੁਤ ਕਰੀ ਨਾ, ਤਾਂ ਕਰਕੇ ਨਾ ਥੱਕ ਗਏ,
ਗੁਰਦੁਆਰਾ ਸਾਹਿਬ ਸੇਵਾ ਕਹਿੰਦੇ ਪੂਰੀ ਰੱਜ ਕੇ ਕਰੀ ਇਹਨਾਂ ਨੇ।
ਤਾਂ ਹੀ ਥੱਕ ਗਏ।
ਹੂੰ
ਫਤਿਹ ਨੇ ਤਾਂ ਪ੍ਰਸਾਦੇ ਵਰਤਾਏ, ਫਿਰ ਫਤਿਹ ਨੇ ਪਾਣੀ ਵਰਤਾਇਆ, ਫਿਰ ਫਤਿਹ ਨੇ ਭਾਂਡੇ ਮੰਜਾਏ।
ਹੂੰ
ਇਹ ਤਾਂ ਜਮੀ ਨਹੀਂ ਖੜਿਆ। ਗੁਰਲੀਨ ਨੇ ਫਿਰ ਭਾਂਡੇ ਮੰਜਾਏ।
ਹੂੰ
ਅਸੀਂ ਦੋਨਾਂ ਨੇ ਭਾਂਡੇ ਬਰਤਨਾਂ ਦੀ ਸੇਵਾ ਕੀਤੀ ਆ। ਇੰਨੀ ਸੇਵਾ ਕੀਤੀ ਅਸੀਂ, 4-5 ਘੰਟੇ ਲਗਾਤਾਰ ਸੇਵਾ।
2 ਮਿੰਟ ਖੜ ਜਾਓ, ਮੈਂ ਆਈ।
ਅੱਛਾ, ਸਿੱਧੀ ਕਹਿੰਦੀ ਖਾਣ ਨਾ ਲੱਗ ਜਾਵੇ, 2 ਮਿੰਟ ਖੜ ਜਾਓ।
ਤੂੰ ਯਾਰ ਅੱਛਾ, ਇੰਨਾ ਵੀ ਭਰੋਸਾ ਨਹੀਂ ਹੈਗਾ, ਦੇਖ ਲਓ ਖਾਣ ਦਾ।
ਹਾਂ,
ਇਹਨੇ ਪਾ ਲਓ, ਇਹਨਾਂ ਚ ਖੋਲ ਲਓ।
ਮੋਮੋ।
ਮੋਮੋਸ और क्या है? और भी दीजिए।
ਆ ਫਿਰ ਮਾੜਾ ਏਸੀ ਬੰਦ ਕਰ ਦੇ, ਠੰਡੇ ਹੋ ਜਾਣਗੇ ਫਿਰ।
ਨਹੀਂ, ਇੰਨੇ ਕਿੰਨੇ ਕੁ ਹੋ ਜਾਣਗੇ?
ਹੁਸਨ ਉੱਠ ਪੁੱਤ।
ਚਲੋ ਮੋਮੋਸ ਖਾਓ।
ਨਹੀਂ, ਠੰਡੇ ਹੋ ਜਾਣਗੇ ਫਿਰ ਖਾ ਕੇ ਪਈ ਆ ਜਾ।
ਖਾ ਕੇ ਫਿਰ ਪੈ ਜੀ।
ਫਿਰ ਤੈਨੂੰ ਕੋਈ ਨੀ ਠਾਲਦਾ ਹੈਗਾ, ਆ ਜਾ।
ਹੋਰ ਨਾ, ਉਹ ਤਾਂ ਇਹ ਨਹੀਂ ਕਰਦੇ ਹੁੰਦੇ।
ਫਿਰ ਚਾਹੇ ਉਧਰਲੇ ਕਮਰੇ 'ਚ ਜਾ ਕੇ ਪੈ ਜਾ।
ਇਹ ਮੇਰੇ ਉਠਾਉਣ ਦਾ ਤਰੀਕਾ।
ਆ ਤਾਂ ਮੈਂ ਖਾ ਲੂੰਗੀ, ਪਤਾ ਮੈਨੂੰ ਟੇਸਟੀ ਲੱਗਦੇ ਨੇ।
ਸਪਰਿੰਗ ਰੋਲ ਨੇਗੇ।
ਇਹ ਮੈਂ ਖਾਊਗਾ।
ਉਹ ਤਾਂ ਖੁਸ਼ਬੂ ਨੱਕ ਨੂੰ ਜੇ ਚੜੂਗੀ, ਆਪੇ ਉੱਠੀ ਭੱਜੇਗੀ, ਨੀਂਦ ਉਤਰ ਜਾਊਗੀ।
ਇਹਦਾ ਆਪੇ ਭੱਜ ਕੇ ਉੱਠੂਗੀ।
ਜੇ ਮੋਟੂ ਪਤਲੂ ਨਹੀਂ ਕਰਦਾ, ਸਮੋਸੇ ਸਮੈਲ ਆ ਜਾਂਦੀ ਹੈ ਨਾ ਉਹਨੂੰ।
ਸੌਸ ਖੋਲ ਲੈ ਚਾ। ਇਹਦਾ ਖੋਲ ਵੀ ਲੈ ਗਈ ਆ ਤੇਰੇ ਆਉਣ ਤੋਂ ਪਹਿਲਾਂ ਪਹਿਲਾਂ ਇਹਨੇ।
ਆ ਦੇਖੋ ਮੇਰੀ ਰਿੰਗਾਂ।
ਦੇਖਾਂ, ਲੈ ਆ ਰਿੰਗ ਲਿਆਂਦੇ ਨੇਗੇ।
ਆ ਫਤਿਹ ਦਾ ਵੀ ਦੇਖ ਲੈ,
ਆ ਤਿੰਨ ਜੋੜੇ ਨੇ।
ਫਤਿਹ ਦਾ ਵੀ ਦੇਖ ਲੈ।
ਤੈਂ ਕੀ ਲਿਆਂਦੇ ਨੇ ਫਤਿਹ?
ਆਹ ਲਿਆਉਣਾ ਪਿਆ, ਹੋਰ ਕੁਛ ਆਇਆ ਨਹੀਂ।
ਮੰਮੀ ਮੇਰੀ ਆ ਲਿਓ।
ਇਹ ਪਹਿਲਾਂ ਵੀ ਲਿਆਂਦਾ ਸੀ ਤੇਰਾ ਟਾਇਰ ਜਿਹਾ।
ਇੱਕ ਆਸ ਨਹੀਂ।
ਹੋਰ ਕੁਛ ਦਵਾਇਆ ਹੀ ਨਹੀਂ।
ਅੱਛਾ, ਕੇ ਵਾਲੀ ਸੀ।
ਹੋਰ ਕੁਝ ਦਵਾਇਆ ਹੀ ਨਹੀਂ।
ਹੁਸਨ ਨੇ ਕੀ ਲਿਆਂਦਾ?
ਹਾਂਜੀ, ਮੈਂ ਈਅਰਿੰਗਸ ਲਿਆਂਦੇ।
ਅੱਛਾ, ਦੇ ਈਅਰਿੰਗਸ ਨੇ।
ਮਾਮਲੇ ਕੋਲ।
ਮੇਰੇ ਵਾਸਤੇ ਕੀ ਲੈ ਕੇ ਦਿੱਤਾ ਜੀ?
ਬੰਦੇ ਵਾਸਤੇ ਥੋੜੀ ਖਰੀਦਣ ਹੁੰਦੇ।
ਮੈਨੂੰ ਪਤਾ ਹੀ ਸੀ।
ਐ ਕਿ ਤੈਨੂੰ ਚੂੜੀਆਂ ਜਾਂ ਸਾਂਪਾਂ ਖਰੀਦ ਕੇ ਲਿਆਂਦੇ।
ਚਲੋ ਠੀਕ ਹੈ ਗਾਇਸ, ਹੁਣ ਅਸੀਂ ਤਾਂ ਖਾਣੇ ਪੀਣੇ ਹੈਗੇ, ਨਾਲੇ ਅੱਜ ਦਾ ਬਲੌਗ ਆਪਾਂ ਕਰਦੇ ਹਾਂ ਇੱਥੇ ਹੁਣ ਖਤਮ। ਅੱਜ ਦਾ ਬਲੌਗ ਨੂੰ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸੋ। ਜੇ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਆਪਾਂ ਨਵੇਂ ਬਲੌਗ 'ਚ, ਉਦੋਂ ਤੱਕ ਵਾਸਤੇ bye bye.
Bye bye, good night, bye.
Bye bye.
Silent bye.